ਮਾਨਸਾ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਜਰ ਸਿੰਘ PRTC Patiala ਵੱਲੋਂ ਤੇ ਮਾਨਸਾ ਯੂਨੀਅਨ ਨੇ ਟਰੱਕ ਯੂਨੀਅਨ ਤੇ ਬੱਸਾਂ ਦੀ ਯੂਨੀਅਨ ਰਲ ਕੇ ਧਰਨਾ ਦਿੱਤਾ ਹੈ, ਜੋ ਇਹ ਕਾਲੇ ਕਾਨੂੰਨ ਵਾਪਸ ਕਰਾਉਣ ਖਾਤਰ ਹੈ। ਇਹ ਹਰ ਹੀਲੇ ਵਾਪਸ ਕਰਾ ਕੇ ਹਟਾਂਗੇ ਤੇ ਜਿਹੜੇ ਸਾਡੇ ਡਰਾਈਵਰ ਭਾਈ ਨਜਾਇਜ਼ ਗੱਡੀਆਂ ਚਲਾ ਰਹੇ ਨੇ ਬੰਦ ਦੇ ਬਾਵਜੂਦ ਵੀ, ਉਹਨਾਂ ਦੇ ਗਲ ਛਿੱਤਰਾਂ ਦਾ ਹਾਰ ਪਾਵਾਂਗੇ, ਚੂੜੀਆਂ ਪਹਿਨਾਵਾਂਗੇ। ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਖੜੇ ਹੋ ਗੱਡੀਆਂ ਰੋਕੋ ਤੇ ਅਸੀਂ ਨਹੀਂ, ਸਾਨੂੰ ਮਜਬੂਰਨ ਇਹ ਸਟੈਪ ਚੱਕਣਾ ਪੈਣਾ। ਇਹ ਕਾਲੇ ਕਾਨੂੰਨ ਜਿੰਨਾ ਚਿਰ ਵਾਪਸ ਹੁੰਦੇ ਨਹੀਂ, ਅਸੀਂ ਓਨਾ ਚਿਰ ਧਰਨੇ ਚੱਕਦੇ ਨਹੀਂ। ਇਸ ਤੋਂ ਬਾਅਦ ਅਸੀਂ ਮਰਨ ਵਰਤ ਤੇ ਬੈਠਾਂਗੇ। ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਤੁਰੰਤ ਕਾਲੇ ਕਾਨੂੰਨ ਵਾਪਸ ਲਵੇ ਤੇ ਡਰਾਈਵਰਾਂ ਭਾਈਆਂ ਦੇ ਜਿਹੜਾ ਮੂਹਰੇ ਫਿਊਚਰ ਹਨੇਰੇ ਚ ਆ ਰਿਹਾ ਹੈ, ਉਹਦਾ ਖਾਸ ਖਿਆਲ ਰੱਖੇ। ਇਸ ਤੋਂ ਬਾਅਦ ਇਹ ਸੰਘਰਸ਼ ਤੇਜ਼ ਕਰਾਂਗੇ।
ਕਿੰਨੇ ਦਿਨ ਚੱਲੂਗਾ ਇਹ ਧਰਨਾ?
ਇਹ ਧਰਨਾ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦਾ ਜੀ, ਓਨਾ ਚਿਰ ਇਹ ਸਾਡਾ ਧਰਨਾ ਚੱਲੂਗਾ। ਇਸ ਤੋਂ ਬਾਅਦ ਮਰਨ ਵਰਤ ਤੇ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਹੈ?
ਰਜਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ ਸਿੰਘ ਜੀ, ਅੱਜ ਹੜਤਾਲ ਕੀਤੀ ਗਈ ਹੈ ਨਾ, ਕਿਵੇਂ ਦੇਖਦੇ ਹੋ?
ਇਹ ਸਾਡੇ ਡਰਾਈਵਰ ਭਰਾਵਾਂ ਦੇ ਜਿਹੜੇ ਕਾਨੂੰਨ ਬਣਾਏ ਆ, ਇਹਨਾਂ ਦੇ ਖਿਲਾਫ ਬਣਾਏ ਆ। ਇਸ ਕਰਕੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਲਾਇਆ ਤੇ ਧਰਨੇ ਤੇ ਬੈਠੇ ਆ। ਸਰਕਾਰ ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਇਹ ਧਰਨਾ ਨਹੀਂ ਚੱਕਾਂਗੇ। ਤੇ ਜੇ ਸਰਕਾਰ ਦੇ ਕੰਨ ਤੇ ਅੱਜ ਵੀ ਕੋਈ ਜੂੰ ਨਾ ਸਰਕੀ, ਆਉਣ ਵਾਲੇ ਦਿਨਾਂ 'ਚ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਇਹਨੂੰ ਅਸੀਂ ਜੰਗੀ ਪੱਧਰ ਤੇ ਲੈ ਕੇ ਜਾਵਾਂਗੇ। ਕਿਤੇ ਵੀ ਕੋਈ ਵਹੀਕਲ ਨਹੀਂ ਚੱਲੂਗਾ। ਸਾਡੇ ਨਾਲ ਟਰੱਕਾਂ ਵਾਲੇ, ਆਟੋ ਵਾਲੇ, ਜਿੰਨੇ ਵੀ ਡਰਾਈਵਰ ਨੇ, ਕਾਰ ਚਾਲਕ ਨੇ, ਉਹ ਵੀ ਸਾਡੇ ਨਾਲ ਨੇ। ਸਭ ਦਾ ਸਮਰਥਨ ਹੈ। ਸਾਡੇ ਡਰਾਈਵਰ ਭਾਈਚਾਰੇ ਵੱਲੋਂ ਇਹ ਮੁਕੰਮਲ ਹੜਤਾਲ ਹੈ ਜਿਹੜੀ, ਅਸੀਂ ਇਹਨੂੰ ਮੁਕੰਮਲ ਹੀ ਰੱਖਾਂਗੇ।
ਅੱਜ ਬੱਸਾਂ ਚੱਲਦੀਆਂ ਨੇ ਜੀ?
ਨਹੀਂ ਜੀ, ਬੱਸਾਂ ਨਹੀਂ ਚੱਲਦੀਆਂ ਜੀ।
ਸਾਰੇ।
ਖੜੇ ਜੀ, ਖੜੇ। ਕੀ ਨਾਮ ਹੈ ਜੀ?
ਮੈਂ ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਹੜਤਾਲ ਕੀਤੀ ਗਈ ਹੈ।
ਪ੍ਰਾਈਵੇਟ ਬੱਸ ਆਪਰੇਟਰ ਐਸੋਸੀਏਸ਼ਨ ਮਾਨਸਾ ਦੇ ਸਰਗਰਮ ਵਰਕਰ। ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਇਹ ਸੈਂਟਰ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਹੈ ਡਰਾਈਵਰਾਂ ਦੇ ਖਿਲਾਫ, ਕੀ ਇਸ ਤੇ ਪਹਿਲਾਂ ਬਹਿਸ ਨਹੀਂ ਸੀ ਹੋਣੀ ਚਾਹੀਦੀ? ਸਾਰੇ ਲੋਕਾਂ ਦੀ ਰਾਏ ਲੈਣੀ ਚਾਹੀਦੀ ਸੀ। ਇਹਦਾ ਨੈਗੇਟਿਵ ਪੱਖ ਕੀ ਹੈ, ਪੋਜ਼ਿਟਿਵ ਕੀ ਹੈ? ਸਰਕਾਰ ਨੇ ਅੰਦਰ ਬਹਿ ਕੇ ਕਾਨੂੰਨ ਬਣਾ ਲਿਆ, ਪਾਸ ਕਰਤਾ, ਜਦੋਂ ਵਿਰੋਧੀ ਪਾਰਟੀ ਦਾ ਕੋਈ ਮੈਂਬਰ ਉੱਥੇ ਮੌਜੂਦ ਨਹੀਂ।
ਇਸ ਕਾਨੂੰਨ ਨੂੰ ਪਾਸ ਕਰਨ ਤੋਂ ਪਹਿਲਾਂ ਰਾਏ ਲੈਣੀ ਚਾਹੀਦੀ ਸੀ ਕਿ ਜਿਹੜੇ ਅਸੀਂ ਇਹ ਡਰਾਈਵਰ ਕੰਡਕਟਰ ਆ, ਅਸੀਂ ਇੱਕ ਦਿਹਾੜੀਦਾਰ ਬੰਦੇ ਹਾਂ। ਕੋਈ 5-400 ਰੁਪਏ ਤੇ ਬੰਦਾ ਕੰਮ ਕਰਦਾ ਹੈ, ਆਪਦੇ ਪਰਿਵਾਰ ਨੂੰ ਛੱਡ ਕੇ ਆਉਂਦਾ ਹੈ, ਸਾਡੇ ਵੀ ਬਾਲ ਬੱਚੇ ਹੈ। ਕੀ ਐਕਸੀਡੈਂਟ ਕੁਦਰਤੀ ਹੁੰਦਾ ਜਾਂ ਕੋਈ ਜਾਣਬੁੱਝ ਕੇ ਕਰਿਆ ਜਾਂਦਾ? ਐਕਸੀਡੈਂਟ ਹੋਣਾ ਕੁਦਰਤੀ ਗੱਲ ਹੈ। ਜਦੋਂ ਇਹ ਗੱਲ ਹੈ, ਛੋਟੇ ਦਾ, ਡਰਾਈਵਰ ਦਾ, ਕੀ ਇਹਦਾ ਨਸ਼ਾ ਕੀਤਾ ਹੋਇਆ?
ਚੱਲ ਠੀਕ ਹੈ।
ਜੇ ਉਹਦਾ ਨਸ਼ਾ ਕੀਤਾ ਹੋਇਆ ਤਾਂ ਉਹ ਵਾਕਈ ਕਸੂਰਵਾਰ। ਜੇ
ਅੱਜ ਕਿਹੜੇ ਕਿਹੜੇ ਰੂਟ ਤੇ ਜਿਹੜੀਆਂ ਬੱਸਾਂ ਨੇ ਨਹੀਂ ਚੱਲ ਰਹੀਆਂ?
ਅੱਜ ਸਾਰਾ ਵੈਸੇ।